ਸਹੀ ਗੱਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਹਾਂ ਤਾਂ ਵੀ ਹੁਣ ਦੱਸ ਤੂੰ ਫਾਰਮ ਕਾਹਦੇ ਲਈ ਫਿਰਦਾ ਤਾ?
ਫਾਰਮ ਭੇਜਿਆ ਬੰਦੇ ਨੇ।
ਵੀ ਹਿੱਸੇਦਾਰੀ ਪਾਓ ਆਪਣੀ ਜਿਹਦੀ ਨਹੀਂ ਹੈਗੀ ਮਿੱਲ 'ਚ,
ਹਾਂ ਇਸੇ ਦਾ। ਉਹਨੇ ਮੈਨੂੰ ਭੇਜਤਾ ਕਿ ਫੜਾ ਦੇ, ਕਹਾ ਮੈਂ ਫੜਾ ਦੂਗਾ ਜੀ।
ਜਿਹਨੇ ਪਾਉਣੀ ਹੈ
ਹੂੰ।
ਕਾਹਦੀ ਇਸ ਮਿਲ ਚ ਪ੍ਰਿੰਟ ਦੇਣੀ ਆ?
ਜਿਹੜੇ ਬੰਦੇ ਮਿੱਲ 'ਚ ਪੈਣੀ ਹਿੱਸੇਦਾਰੀ ਹੁਣ ਨਵੀਂ, ਜਿਹਨੇ ਬੰਦੇ ਨੇ ਬੌਂਡ ਬੂੰਡ ਕਰਾਉਣਾ, ਨਵੀਂ ਹਿੱਸੇਦਾਰੀ ਪੈਂਦੀ ਉਹਦੀ ਫਿਰ, ਸਮਝਿਆ?
ਅੱਛਾ। ਹਾਂ। ਅੱਛਾ।
ਉਹ ਹਿੱਸੇਦਾਰੀ ਪਵਾ ਲਵੇ ਵਧੀਆ, ਜਿਹਦੀ ਨਹੀਂ ਹੈਗੀ।
ਉਹਦੇ ਪੈਸੇ ਪੈਸੇ ਘੱਟ ਹੁੰਨੇ।
ਪੈਸਾ ਹੁਣ ਹਜ਼ਾਰ ਖੰਡ ਹੋਊਗਾ,
ਹਜ਼ਾਰ ਰੁਪਏ ਦੇਣਾ ਬਾਅਦ ਬਾਅਦ 'ਚ, ਪਹਿਲਾਂ ਫਾਰਮ ਪਹੁੰਚਾਉਣਾ, ਫਾਰਮ ਪਹੁੰਚਾ ਕੇ ਫਿਰ ਬਾਅਦ ਹਜ਼ਾਰ ਰੁਪਏ ਦੇਣਾ।
ਫਾਰਮ ਭਰ ਕੇ ਦੇਣਾ, ਜਾਂ ਹਿੱਸੇਦਾਰੀ ਤਾਂ ਹੋਊਗੀ ਜਿੰਨੀ ਹੋਊਗੀ, ਹਜ਼ਾਰ ਹੋਊ, ਪੰਦਰਾਂ ਸੌ ਹੋਊ, ਇੰਨੀ ਹੋਊਗੀ।
ਹਜ਼ਾਰ ਰੁਪਇਆ,
ਉਹਦਾ ਕਿਆ ਫਾਇਦਾ ਹੁੰਦਾ ਚ ਹਿੱਸੇ ਦਾ ਕਿਆ ਫਾਇਦਾ?
ਹੈ ਉਹ ਹਿੱਸੇਦਾਰੀ ਤਾਂ ਪਈ ਵੀ ਆ ਫਿਰ ਉੱਥੇ ਆਪਣੀ ਮਿੱਲ 'ਚ ਹਿੱਸੇਦਾਰੀ ਪਈ, ਸਮਝ ਲੈ।
ਹਜ਼ਾਰ ਰੁਪਇਆ।
ਉਹ ਕੋਈ ਪਰਸੈਂਟੇਜ ਹੋਣੀ ਮਾੜੀ ਮਾੜੀ ਮੋਟੀ, ਪੁਆਇੰਟ ਪੁਆਇੰਟ ਜ਼ੀਰੋ ਇੰਨਾ ਕੁਛ ਹੁੰਦਾ ਹੁੰਦਾ।
ਆਹੋ, ਫਾਇਦਾ ਤਾਂ ਇਹੋ ਹੈ, ਆਪਣੇ ਬੌਂਡ ਚੱਲਦਾ ਰਹਿਣਾ, ਆਪਣੀ ਹਿੱਸੇਦਾਰੀ ਵੀ ਪਈ ਆ ਉੱਥੇ।
ਉਹਦਾ ਫਾਇਦਾ ਕਿਆ? ਹੁਣ ਜੇ ਮੰਨ ਲਾ ਮਿਲ ਪ੍ਰੋਫਿਟ ਜਾਂਦਾ ਤਾਂ ਆਪਣਾ ਹਿੱਸਾ ਆਊਗਾ ਉਹਦਾ।
ਹਾਂ, ਹਿੱਸਾ ਆਊਗਾ, ਜੇ ਵਿਕੂਗਾ ਤਾਂ ਵੀ ਹਿੱਸਾ ਆਊਗਾ।
ਨਾ ਜਿੰਨਾ ਵੀ ਮੰਨ ਲਾ ਹਜ਼ਾਰ ਰੁਪਇਆ ਦਿੱਤਾ ਵਾ।
ਠੀਕ ਨੀ ਗੱਲ?
ਹਾਂ ਹਾਂ
ਜ਼ਿਮੀਂਦਾਰਾਂ ਵਾਲਾ ਮੇਲਾ ਉਹ, ਸਮਝਿਆ? ਇਹ ਹੈ ਪਰ ਰੌਲਾ ਪਾਉਣ ਜੋਗੀ ਅਸੀਂ ਵੇਚਣ ਨਹੀਂ ਦੇਣਾ ਭਾਈ, ਸਾਡਾ ਹਿੱਸਾ ਵਿੱਚ ਮਿੱਲ ਦੇ।
ਹਾਂ, ਰੋੜੇ ਜੋਗਾ ਪਿਆ ਗਿਆ, ਰੋੜੇ ਕਾ ਪਿਆ ਵਾ।
ਜੇ ਹੁਣ ਮੰਨ ਵੀ ਤੂੰ ਕੋਈ ਵੇਚਦਾ ਮਿੱਲ ਨੂੰ, ਕੋਈ ਸਰਕਾਰ ਵੇਚਦੀ ਹੈ, ਉੱਥੇ ਜ਼ਿਮੀਂਦਾਰ ਰੌਲਾ ਪਾ, ਡੀਸੀ ਪਾ ਸਕਦਾ ਹੈ, ਅੱਧਾ ਦੱਲੀ ਵੀ ਪਾ ਸਕਦਾ
ਹੂੰ ਹੂੰ ਹੂੰ।
ਆ ਪਾ ਸਕਦੇ ਆ।
ਵੀ ਸਾਡੀ ਹਿੱਸੇਦਾਰੀ ਅਸੀਂ ਨਹੀਂ ਵੇਚਣਾ।
ਹਾਂ ਹਾਂ,
ਜਾਂ ਹੁਣ ਹਿੱਸੇਦਾਰੀ ਨਹੀਂ ਹੋਊਗਾ ਉੱਥੇ ਫਿਰ ਜਿਹੜਾ ਕੋਈ ਮਰਜ਼ੀ ਕਰੇ ਅਗਲਾ, ਸਮਝ ਗਿਆ?
ਜਿਹੜਾ ਮਰਜ਼ੀ ਕਰ ਲਵੇ।
ਇਹ ਗੱਲ ਹੈ, ਹਿੱਸੇਦਾਰੀ ਪੈਂਦੀ ਆ ਤੇਰਾ।
ਉਹ ਤਾਂ ਜੇ ਤੇਰਾ ਸ਼ੇਅਰ ਹੀ ਘੱਟ ਹੋਇਆ ਫਿਰ ਤੂੰ ਕਿੱਥੇ ਰੌਲਾ ਪਾ ਲੂੰਗਾ?
ਉਹ ਯਾਰ ਸ਼ੇਅਰ ਸਾਰੇ ਜ਼ਿਮੀਂਦਾਰ ਦੀ ਸਾਰਿਆਂ ਦੀ ਬਰਾਬਰੇ ਪਈ ਵੀ ਹੈ।
ਜੇ ਮੰਨ ਲਾ ਜਿਹੜਾ ਮਿਲ ਦਾ ਮੇਨ ਸਰਕਾਰ ਦਾ, ਜੇ ਉਹਦਾ ਹੀ ਅੱਸੀ ਪਰਸੈਂਟ ਸ਼ੇਅਰ ਹੋਇਆ, ਤੁਹਾਡਾ ਸਾਰਾ ਕਿਸੇ ਦਾ ਵੀਹ ਪਰਸੈਂਟ ਹੋਇਆ ਮੰਨ ਲਾ, ਫਿਰ ਤਾਂ ਵੇਚ ਸਕਦੇ ਆ।
ਹਾਂ ਹਾਂ, ਇਹ ਵੇਚ ਸਕਦੇ ਆ।
ਵੇਚ ਕੇ ਉਹਨੇ ਅੱਸੀ ਪਰਸੈਂਟ ਵੇਚਤਾ ਮੰਨ ਲਾ, ਤੁਹਾਡਾ ਵੀਹ ਰਹਿ ਗਿਆ।
ਹਾਂ
ਜਿਹੜਾ ਅਗਲਾ ਮਾਲਕ ਆਊਗਾ ਉਹ ਫਿਰ ਤੁਹਾਡਾ ਉਹਦਾ ਉਹਦਾ ਵੀ ਅੱਸੀ ਆ ਗਿਆ, ਤੁਹਾਡਾ ਵੀਹ ਦਾ ਫਿਰ ਫਿਰ ਵੀਹ ਪਿਆ।
ਹਾਂ ਹਾਂ,
ਜੇ ਐਂ ਹੋ ਗਿਆ ਫਿਰ
ਉਹ ਜ਼ਿਮੀਂਦਾਰਾਂ ਦੀ ਮਿੱਲ ਹੈ ਇਹ। ਇਹ ਪੁਰਾਣੇ ਬੁੜੇ ਦੀ ਹਿੱਸੇਦਾਰੀਆਂ ਆਉਂਦੀਆਂ ਚੱਲਦੇ ਗਾਹਾਂ ਗਾਹਾਂ ਪੈਂਦੀਆਂ ਪੈਂਦੀਆਂ ਆ ਗਈਆਂ, ਸਮਝਿਆ?
ਇਹ
ਹੁਣ ਜੇ ਬੁੜੇ ਮਰ ਗਏ ਹਿੱਸੇਦਾਰੀ ਖਤਮੇ ਹੋ ਜਾਂਦੀ ਉਹ।
ਮਸਾਬ ਦੀ ਪੈਂਦੀ ਪਹਿਲੇ।
ਹੁਣ ਜੇ ਤੂੰ ਕਰਾਊਂਗਾ, ਤੂੰ ਹਿੱਸੇਦਾਰੀ ਪਵਾਉਂਗਾ ਆਪਣੀ ਮਿੱਲ 'ਚ, ਮੰਨ ਕੇ ਚੱਲ ਤੂੰ ਹਿੱਸੇਦਾਰੀ ਵੀ ਤੂੰ ਹੁਣ ਮੰਨ ਕੇ ਚੱਲ ਵੀ ਤੁਹਾਡੇ ਬਾਬੇ ਨਾਲ ਹੁੰਦੀ ਪਹਿਲਾਂ, ਹੁਣ ਤੇ ਤੇਰੇ ਭਾਪੇ ਨਾਲ ਮੈਂ ਪੈ ਗਈ, ਪਾਈ ਹੈ ਕਿ ਨਹੀਂ ਪਾਈ ਮੈਨੂੰ ਨਹੀਂ ਪਤਾ।
ਹੂੰ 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 ਹੂੰ। ਅੱਛਾ।
ਜਾਂ ਬੰਦਾ ਖਤਮ ਹੋ ਗਿਆ ਹਿੱਸੇਦਾਰੀ ਵੀ ਗਈ।
ਹਾਂ ਗਈ।
ਹੁਣ ਤੂੰ ਫਾਰਮ ਭਰ ਕੇ ਦੇ ਸਕਦਾ, ਉਹ ਜਿਹੜਾ ਇਹਦਾ ਹਿੱਸੇ ਦੇ ਪੈਸੇ ਪਏ ਉੱਥੇ ਤੇਰੇ ਇਹ ਹਿੱਸੇ 'ਚ ਜਮ੍ਹਾਂ ਹੋ ਸਕਦੇ ਆ।
ਅੱਛਾ, ਮਤਲਬ ਮੈਂ ਉਧਰ ਲੈਣੀ ਵੀ ਹਾਂ ਮੇਰਾ ਪੁਰਾਣਾ ਚੱਲਦਾ
ਹਾਂ ਵੀ ਉਹ ਸਾਡਾ ਉਹਦਾ ਐਕਟਿਵ ਲੱਗੂਗਾ, ਐਫੀਡੇਵਿਟ ਲੱਗੂ ਕੁਛ ਨਾ, ਠੀਕ ਨਹੀਂ ਹੈ?
ਨਾ ਹੈ ਤਾਂ ਠੀਕ ਆ, ਵਧੀਆ ਵਧੀਆ। ਹਾਂ।
ਹੁਣ ਜਾਂ ਬਜ਼ੁਰਗ ਮਰ ਗਏ, ਨਵੇਂ ਆਪਾਂ ਆਏ ਖੇਤੀ ਕਰਨ ਵਾਲੇ ਗੰਨੇ ਦੀ, ਫਿਰ ਆਪਣੀ ਹਿੱਸਾ ਤਾਂ ਪਊਗਾ ਉੱਥੇ,
ਹੂੰ।
ਕਹੂਗਾ।
ਠੀਕ ਨਹੀਂ? ਆਹ ਗੱਲ ਹੈ, ਇਹ ਗੱਲ ਨੂੰ ਕਹਿੰਦਾ ਦੁਪਹਿਰੇ।
ਹੁਣ ਤੇਰੇ ਕੋਲ ਕਿਆ ਹੈ ਇਧਰਲੀ ਫਾਰਮ ਆ ਕੋਈ?
ਫਾਰਮ ਹੈ ਇਹਦੇ ਕੋਲ ਹਿੱਸੇ ਦਾ, ਪਰ ਉਹ ਮੈਂ
ਭਰ ਲਓ ਫਾਰਮ ਫਿਰ।
ਐ ਕਰੀ
ਤਾਂ ਉਹ ਕਿਹਾ ਬਿੰਦਰ ਨੇ ਨਹੀਂ
ਕਿਤੇ ਨਹੀਂ
ਹੋਰੇ ਆ, ਤੈਨੂੰ ਸਕੀਮ ਦੱਸਾਂ।
ਭਰਨੇ ਆ।
ਹਜ਼ਾਰ ਰੁਪਇਆ ਕਿਹੜੇ ਕੈਸ਼ ਦੇਣਾ ਉਹਦਾ, ਉਸੇ
ਆਹ ਲਿਖਿਆ ਵਾ ਦੇਖ,
ਆ ਦੇਖ, ਹਜ਼ਾਰ ਰੁਪਇਆ ਤੂੰ ਦੱਸਤਾ, ਹਜ਼ਾਰ ਰੁਪਇਆ ਪਹਿਲਾਂ ਫਾਰਮ ਦੇਣਾ, ਫਾਰਮ ਦੇ ਕੇ ਹਜ਼ਾਰ ਰੁਪਇਆ ਉਹਨੇ ਪਾ ਦੇਣਾ।
ਉਸੇ ਕਟਾ ਹੋਣਾ ਉਹਦਾ ਚ ਤਾਂ। ਉਹ ਨਹੀਂ, ਜਿਹੜੇ ਪੈਸੇ ਆ ਉਹਦਾ ਮਿਲਣ ਚ ਉਹਦਾ
ਇਹਦੇ ਪਰ ਲਿਖਿਆ ਵਾ ਕਿਆ ਦੇਖਦਾ ਪੜ ਕੇ,
ਆ ਕਰੀ,
ਜਿਹੜਾ ਗੰਨਾ ਗੇਰਨ ਉੱਥੇ ਘੱਟ ਹੋਣੇ ਆ।
ਇਹਦੇ ਪਰ ਲਿਖਿਆ ਵਾ ਕਿਆ?
ਆ ਕਰੀ, ਇਹ ਛੋਟਾ ਜਿਹਾ ਆ ਫੜ।
ਇਹਦੇ ਪਰ ਇਹਨਾਂ ਪੜਾ ਅੱਗੇ ਨੂੰ ਪਤਾ ਹੋਣਾ ਇਹਦਾ ਤਾਂ। ਲੈ ਉਹ ਲਿਖਿਆ ਵਾ ਤਾਂ ਹੈ ਕੁਛ, ਦੇਖਤਾ ਕਿਆ ਮਾੜਾ ਜਿਹਾ।
ਮੈਨੂੰ ਵੀ ਨਹੀਂ ਪਤਾ ਇੰਨਾ ਬਾਈ ਮਿੱਲ ਬਾਰੇ, ਉਹ ਪੜ੍ਹ ਲੈਂਦਾ ਮੈਂ ਕਿਆ ਲਿਖਿਆ ਵਾ ਇਹਦਾ।
ਇਹ ਹੁਣ ਨਵਾਂ ਬਹਾਨਾ ਹੈ, ਥੋੜੀ ਥੋੜੀ ਕਰਦੇ ਮੱਚ
ਆਹੋ,
ਸੇਵਾ ਵਿਖੇ ਜਨਰਲ ਮੈਨੇਜਰ ਦੀ ਸਹਿਕਾਰੀ ਖੰਡ ਮਿੱਲ ਮੋਰਿੰਡਾ, ਹਿੱਸੇਦਾਰੀ ਦੀ ਹਿੱਸੇਦਾਰ ਦੀ ਮੌਤ ਹੋਣ ਉਪਰੰਤ
ਗਿਆ।
ਹਾਂ ਹਾਂ
ਉਸਦੇ ਵਾਰਸ ਨੂੰ ਮੈਂਬਰ ਹਿੱਸੇਦਾਰ ਬਣਾਉਣ ਬਾਰੇ। ਇਹ ਤਾਂ ਉਹ ਆ ਜਿਹਦੇ ਪੁਰਾਣਾ ਕੋਈ ਬਜ਼ੁਰਗ ਦੀ ਮੌਤ ਹੋਈ
ਉਹੀ ਦੱਸਦਾ
ਉਹ
ਵੀ ਆ।
ਮੈਂ,
ਹਾਂ, ਉਹ ਆ ਇਹ।
ਉਹ ਵੀ ਕਰਦਾ ਸੀ ਕਹਾ ਨਵਾਂ ਭਾਨਾ ਕਿਸੇ ਨੂੰ ਕਹਿੰਦਾ
ਇੱਕ ਨਵਾਂ ਹੀ ਭਰ ਸਕਦਾ ਕੋਈ।
ਅੱਛਾ, ਦੋ ਆਏ ਵੇ ਆ ਵੀ।
ਨਵਾਂ ਭਾਨਾ ਦਾ
ਲੈ ਦੇਖਦਾ ਦੇਖ ਲੈ, ਹੋਣਾ ਉਹੀ ਹੈ ਇਹ ਵੀ
ਇਹ ਦੂਆ ਏ, ਇਹ ਦੂਆ ਏ। ਇਹ ਨਵੇਂ ਬੰਦੇ ਹੋਣਾ ਫਿਰ ਇਹ। ਹਾਂ, ਇਹ ਇਹ ਨਵੇਂ ਬੰਦੇ ਦਾ ਇਹ।
ਆਏ ਨਵੇਂ ਬੰਦੇ ਦਾ
ਬੇਨਤੀ ਹੈ ਕਿ ਮੈਂ ਮੱਲਾ ਆਹ ਪੁੱਤਰ ਸ਼੍ਰੀ ਐਨਾ, ਪਿੰਡ ਆਹ ਡਾਕਖਾਨਾ ਤਹਿਸੀਲ ਮੋਰਿੰਡੇ 'ਚ ਹਿੱਸਾ ਬਣਨਾ ਚਾਹੁੰਦਾ, ਇਸ ਲਈ ਇੰਨੇ ਰੁਪਏ ਬਾਬਤ ਹਿੱਸੇ ਅਤੇ ਦਸ ਰੁਪਏ ਬਤੌਰ ਮੈਂਬਰ ਫੀਸ ਦਾਖਲਾ, ਕੁੱਲ ਇੰਨੇ ਰੁਪਏ ਨਗਦ
ਦਾਰ ਬਣ ਸਕਦਾ। ਹਾਂ ਕਿੰਨਾ ਹੈ?
ਇੱਕ ਹਜ਼ਾਰ ਦਾ।
ਨਗਦ ਜਾਂ ਚੈੱਕ ਰਾਹੀਂ ਭੇਜ ਰਿਹਾ ਹਾਂ। ਮੇਰੇ ਨਾਮ ਤੇ ਦਿੱਤੇ ਜਾਣ ਤੇ ਮੈਂਬਰ ਹਿੱਸੇਦਾਰ ਬਣਾਇਆ ਜਾਵੇ।
ਠੀਕ ਹੈ ਠੀਕ ਹੈ।
ਆ ਠੀਕ ਆ, ਦੋ ਫਾਰਮ, ਇੱਕ ਤਾਂ ਪੁਰਾਣਾ ਫਾਰਮ ਆ।
ਹਾਂ
ਮੇਰੇ ਤਾਂ ਮੈਨੂੰ ਤਾਂ ਲੋੜ ਨਹੀਂ, ਤੈਨੂੰ ਹੈਗੀ ਲੋੜ?
ਨਾ ਨਾ, ਜਿਹਨੂੰ ਲੋੜ ਆ ਮੈਂ ਉਹਨੂੰ ਕਹਿੰਦਾ, ਇਹ ਕਹਿੰਦਾ
ਹਾਂ ਨਾ, ਤੇਰੇ ਤਾਂ ਹਿੱਸਾ ਹੋਣਾ ਤੇਰਾ ਪਹਿਲਾਂ ਹੀ ਤੇਰਾ ਤਾਂ।
ਸਾਡਾ ਚੱਲਦਾ ਪਹਿਲਾਂ।
ਹਾਂ ਬਾ ਫਿਰ ਲੋੜ ਹੀ ਨਹੀਂ ਤੈਨੂੰ ਤਾਂ। ਜਿਹਦਾ ਨਵਾਂ ਬੰਦਾ ਕੋਈ
ਜਿੱਕਣਾ ਹੁਣ ਹਸਵੀਰ ਨਾ ਭਰਨਾ ਹੋਵੇ, ਉਹਦੀ ਨਹੀਂ ਹੈਗੀ।
ਹਜਵੀਰ ਤੇ ਨਹੀਂ ਹੈਗੀ। ਹਜਵੀਰ ਦੇ ਨਾਂ ਦਾ ਕਿੰਨਾ ਟਾਈਮ ਹੋ ਗਿਆ ਚੱਲਦੇ ਨੂੰ?
ਕਾਹਦਾ
ਉਹਦੇ ਨਾਂ ਪਾ ਗਿਰਦੇ ਨੂੰ
ਉਹਦੇ ਹੁਣ ਮੈਂ ਕਹਿੰਦਾ ਤਿੰਨ ਤਿੰਨ ਚਾਰ ਸਾਲ ਹੋ ਗਏ।
ਜਿੱਦਾਂ ਜਿੱਦਾਂ ਬਣਿਆ ਨਹੀਂ ਮੈਂਬਰ ਫਿਰ ਉਹ।
ਮੇਰੇ ਵੀ ਤਿੰਨ ਚਾਰ ਸਾਲ ਹੋ ਗਏ।
ਮੈਂਬਰ ਹਲੇ ਕਿੱਥੇ ਬਣਿਆ ਯਾਰ? ਉਹਦਾ ਬਾਉਂਡ ਆ, ਮੇਰਾ ਨਾਂ ਪਰ ਬਾਉਂਡ ਚੱਲਦਾ, ਉਹਦੇ ਨਾਂ ਪਰ ਵੀ ਚੱਲਦਾ। ਹਿੱਸੇਦਾਰੀ ਤਾਂ ਨਹੀਂ ਹੈਗੀ। ਉਹ ਕਹਿੰਦੇ ਆ ਵੀ ਹਿੱਸੇਦਾਰੀ ਪਾ ਲਓ ਜਿਹਨੇ ਪਾਉਣੀ ਹੈ, ਜਿਹੜਾ ਚਾਹੁੰਦਾ ਬੰਦਾ।
ਹੁਣ ਮੈਂ ਕੰਮ ਨੂੰ ਪੁੱਛਿਆ ਆਏ ਕਣੀ ਆਸ ਵੀ ਨੂੰ ਦੇ ਦੇ।
ਹਾਂ ਚੰਗਾ ਲਿਆ ਫੜਾ।
ਉਹਨੇ ਮੈਂ ਫੋਨ ਕਰਿਆ, ਇਹਨੇ ਫੋਟੋ ਸੈੱਟ ਕਰਾ ਕੇ ਨਵਾਂ ਉਹਨੂੰ ਦੇ ਤੀ।
ਹਾਂ ਹਾਂ
ਉਹਨੂੰ ਕਹਿੰਦਾ ਇਹ ਇੱਥੇ ਆਉਂਗੇ ਆਹ ਫਾਰਮ ਲੈ ਆਇਓ ਆਪੇ ਇਹ ਇਕੱਠੇ ਹੋ ਗਏ ਆਪਾਂ।
ਹਾਂ ਠੀਕ ਆ।
ਮੈਂ ਕਹਿੰਦਾ ਭਰ ਕੇ ਸਾਂਸ ਹੋ ਜਾ ਤੇ ਉਹਦੇ ਨੰਬਰਦਾਰ ਤੇ ਮਾਹੌਲ ਲਾ ਕੇ ਸਾਈਨ ਕਰਕੇ ਮੈਂ ਉੱਥੇ ਭਜਾ ਦੇ।
ਆਹੋ ਹੂੰ
ਇੱਕ ਜਾਂ ਬੰਦਾ ਭੇਜ ਤੇ ਉੱਥੇ ਭਜਾ ਦਿਓ। ਕਹਿੰਦਾ ਕਹਿੰਦਾ ਪੈਸੇ ਬਾਅਦ ਦੇ ਦੂਗੇ,
ਚੱਲ ਠੀਕ ਆ, ਉਹਨਾਂ ਨੂੰ ਪਤਾ ਹੋਣਾ, ਉਹਨਾਂ ਨੂੰ ਫੋਨ ਆਇਆ ਵੀ ਹੋਊਗਾ ਵੀ ਚੱਕਣਾ ਕਰਨਾ।
ਆਹੋ,
ਕਹਿੰਦਾ ਪੈਸੇ ਬਾਅਦ ਦੇ ਦਿਓ, ਕਹਿੰਦਾ ਫਾਰਮ ਭਜਾ ਦਿਓ ਕਹਿੰਦਾ ਇੱਕ ਵਾਰੀ।
ਆਹੋ ਠੀਕ ਹੈ ਠੀਕ ਹੈ ਠੀਕ ਹੈ
ਬਸ ਠੀਕ ਆ।
ਪਰ ਮੈਂ ਵੀ ਭਰਨਾ ਹੈ।
ਠੀਕ ਹੈ ਜਿੱਕਣਾ ਠੀਕ ਹੈ ਠੀਕ ਹੈ ਡੀਸੀ ਚੱਕਣਾ ਠੀਕ ਗੱਲ ਰਹੀ।
ਵਧੀਆ ਬਾਈ।
ਹੋਰ ਕਿਆ, ਹੋਰ ਕਾਇਮ ਆ ਤੁਸੀਂ ਦੋਏ?
ਨਾ ਵਧੀਆ ਵਧੀਆ।
ਐਸਾ ਕਾਇਮ ਆ ਬਾਈ।
ਇਹ ਕਾਇਮ ਆ,
ਹੋਰ ਦੋਏ ਮੈਨੂੰ ਘਰੀ ਬੈਠੇ ਆ ਤੇ
ਮੈਂ ਨਹੀਂ ਘੇਰਦਾ।
ਨਹੀਂ,
ਨੱਠਦਾ ਨਹੀਂ ਮੈਂ ਉਰੀ ਬੈਠਾ।
ਉਹ ਬੰਦੇ ਠੀਕ ਤਾਂ ਸਾਡੇ ਉੱਧਰ
ਹਾਂ ਹਾਂ ਬੰਦੇ ਥੋੜੇ ਠੀਕ ਤੇ ਸਾਰੇ ਠੀਕ ਹੈ, ਇਲਾਕਾ ਹੀ ਠੀਕ ਆ ਬਾਈ। ਉਹ ਜ਼ਮੀਨਾਂ ਖੁੱਲੀਆਂ ਆਹ ਇੱਜ਼ਤ ਬਹੁਤ ਕਰਦੇ ਬੰਦੇ ਦੀ।
ਠੀਕ ਹੈ। ਇਹ ਕਹਾਂ ਜਾ ਕੇ ਆਏ ਤੇ ਕਹਾਂ ਨਹੀਂ ਨਹੀਂ ਇਹਦੇ ਉਹਨੇ ਦਾ ਡੇਟਾ ਨਹੀਂ ਹੈਗਾ ਸਾਰੇ ਕਮਰੇ ਵੜਦੇ ਤੇ ਉਹ ਆਪਣੇ ਬੰਦੇ ਤੇ ਉੱਥੇ ਚਾਰ ਕਿਲੋਮੀਟਰ ਕਹਾਂ।
ਕਿੱਧਰ? ਪਾਕਿਸਤਾਨ ਚ? ਹਾਂ ਅੱਛਾ ਆਹੋ ਹੈ ਸੇਵਾ ਬਹੁਤ ਕਰੀ ਬਾਈ, ਬਹੁਤ ਸੇਵਾ ਕਰੀ।
ਨਾ ਸੇਵਾ ਦਾ ਜੇ ਬਹੁਤ ਕਰੀ ਉਹਨਾਂ ਨੇ, ਸੇਵਾ ਦਾ ਬਹੁਤ ਸੇਵਾ ਤਾਂ ਮੈਂ ਦੇਖਿਆ ਇੰਨੇ ਬੰਦੇ ਸਾਹਮਣੇ ਸੁੱਖ ਔਖੇ ਕਿਤੇ।
ਸੇਵਾ ਭੁੱਖੀ ਕਰਤੀ ਆ ਕੇ,
ਔਖੇ ਐ ਉਹਦਾ ਦੂਏ ਦਿਨ ਵੀ ਕਹਿੰਦੇ ਤੇ ਕਹਿੰਦੇ ਵੀ ਰੋਟੀ ਇੱਕ ਰਾਤ, ਇੱਕ ਪਹਿਲਾਂ ਇੱਕ ਰਾਤ ਲਾਓ ਸਾਡੇ ਪਾ।
ਹਾਂ
ਕਹਿੰਦੇ ਨਹੀਂ ਜੇ ਬੰਦੇ ਨੇ ਸਾਡੇ ਬੰਦੇ ਡਿਊਟੀ ਵਾਲੇ ਐ ਵੀ ਇਹਨਾਂ ਨੇ ਜਾਣਾ ਵੀ ਐ।
ਹੂੰ
ਫੇਰ ਕਹਿੰਦੇ ਚਾਹ ਪੀ ਕੇ ਜ਼ਰੂਰ ਜਾਣਾ। ਫੇਰ ਮੁੜ ਕੇ ਹੋਏ ਚਾਹ ਬਣਾ ਕੇ ਰੱਖੀ ਸੀ ਨਾ, ਜਲੇਬੀਆਂ ਗਰਮੇ ਗਰਮ ਖਾ ਕੇ ਫੇਰ ਆਏ ਐ।
ਸੇਵਾ ਪੂਰੀ ਕਰੀ ਹੋਣੀ ਬਾਬੇ ਬਹੁਤ ਜ਼ਿਆਦਾ।
ਬਹੁਤ ਸੇਵਾ ਕਰਦੇ ਬਾਈ, ਇੱਕ ਨਹੀਂ ਚਾਹੀਦੀ ਐ, ਪਿਆਰ ਮੁਹੱਬਤ ਵੱਧਦਾ ਯਾਰ,
ਹੂੰ
ਹਾਂ ਹਾਂ,
ਹੈ ਕਿ ਨਹੀਂ? ਠੀਕ ਨਹੀਂ ਡੀਸੀ ਨਹੀਂ ਰਹਿ ਗਏ ਇਹਨਾਂ ਨੇ ਹੁਣ ਪਾਕਿਸਤਾਨ ਨੂੰ ਲਿਆਣੇ ਆ।
ਵਧੀਆ। ਰਿਸ਼ਤਾ ਗਿਆ ਹੋਣਾ ਕਦੇ ਗਿਆ ਵਾ ਤੂੰ?
ਪਾਸਪੋਰਟ ਨਹੀਂ ਬਣਾਇਆ ਜਾਂ
ਮੈਂ ਨਹੀਂ ਕਿਤੇ ਗਿਆ।
ਲੈ ਸੀ ਜਾਇਆ ਹੁਣ ਤਾਂ ਹੁਣ ਯਾਰ।
ਕਰਦੇ ਜਾਂ ਬੁਲਾਈ।
ਉਹ ਯਾਰ ਮੇਰੇ ਨਾ
ਲੈ ਸੀ ਜਾਇਆ ਹੁਣ ਤਾਂ ਹੁਣ ਯਾਰ।
ਕਰਦੇ ਜਾਂ ਬੁਲਾਈ।
ਉਹ ਯਾਰ ਮੇਰੇ ਨਾ ਪੈਨ ਕਾਰਡ ਦਾ ਉਹ ਗਲਤ ਨਿਕਲ ਗਿਆ, ਆਧਾਰ ਕਾਰਡ ਦਾ ਗਲਤ ਨਿਕਲ ਗਿਆ ਨੰਬਰ, ਜਨਮ ਮਿਤੀ।
ਅੱਛਾ,
ਹੂੰ ਹੁਣ ਠੀਕ ਕਰਾਉਂਦਾ।
ਹੁਣ ਦੁਬਾਰੇ ਉਹਦੇ ਕੋਲ ਲਿਆਉਣ ਵਾਲੇ ਮੁੰਡੇ ਕੋਲ ਜਾਣਾ, ਉਹਦੇ ਕੋਲ ਲੈ ਕੇ ਜਾਣਾ ਪੰਜਵੀਂ ਸਰਟੀਫਿਕੇਟ, ਜਾ ਕੇ ਲੋਡ ਕਰਾਉਣਾ ਦੁਬਾਰੇ।
ਹਾਂ ਹਾਂ ਨਹੀਂ ਤਾਂ ਤਾਂ ਜਾਇਆ ਹੁਣ ਤਾਂ ਤੇਰੇ ਬਾਪੂ ਦਾ ਹੈਗਾ
ਨਹੀਂ ਮੈਂ ਜਾ ਆਉਣਾ ਦਾ। ਬਾਪੂ ਦਾ ਨਿਊ ਕਰਾਉਣੇ ਵਾਲਾ, ਪਤਾ ਨਹੀਂ
ਉਹ ਕਰਾ ਨੂੰ ਅਸੀਂ ਹੁਣ ਗਏ ਲੈ ਜਾਣਾ ਤਾਂ ਉਹ ਹੋਰ ਕਿਆ, ਸਿਆਣੇ ਬੰਦੇ ਤਾਂ ਹੁਣ ਗੈਲ ਘੁੰਮੇ ਆਉਂਦਾ ਟਰੈਲੀ 'ਚ, ਠੀਕ ਨਹੀਂ?
ਨਿਊ ਕਰਾ ਦੂੰਗੇ।
ਹੁਣ ਤਾਂ ਵਧੀਆ ਮੱਥਾ ਟੇਕਿਆ ਵੇ ਵੀ। ਤੇਰਾ ਗੱਗੇ ਇੱਕ ਗੱਲ ਹੈਗੀ ਆ, ਸਾਫ ਸਫਾਈਆ ਬਹੁਤ ਆ ਗੁਰਦੁਆਰੇ 'ਚ।
ਉੱਥੇ ਤਾਂ ਬਹੁਤ ਪੁੱਚਾ ਦੇਖਿਆ ਕਿੱਦਾਂ ਫਿਰਦਾ ਉੱਥੇ, ਬਹੁਤ ਸਫਾਈ ਕਰਦੇ ਉਹ ਤਾਂ ਯਾਰ।
ਹਾਂ ਬਹੁਤ ਸਫਾਈ ਕਰਦੇ ਬਾਈ
ਟੈਲਾਂ ਚਮਕਾਈ ਵੀ ਯਾਰ, ਪੱਥਰ ਲੱਗਿਆ ਉੱਥੇ ਜਿਹੜਾ।
ਯਾਰ, ਦੇਖ ਲੈ ਚਾਅ ਚੜ੍ਹ ਜਾਂਦਾ ਉਹਨਾਂ ਨੂੰ ਜਦ ਆਮ ਜਾਂਦੇ ਇੱਧਰ ਤੇ।
ਹੂੰ
ਉੱਧਰਲੇ ਬੰਦੇ ਵੀ ਬਹੁਤ ਵਧੀਆ ਯਾਰ ਜਿਹੜੇ ਉੱਧਰ ਤੇ ਆਉਂਦੇ ਆ।
ਉਹ ਸਾਰੇ ਹੀ ਬੰਦੇ ਵਧੀਆ, ਇਹ ਤਾਂ ਲਾਈਨਾਂ ਖਿੱਚੀ ਵੀ ਆ।
ਹਾਂ ਲੈਣਾ ਹੀ ਆ ਇੱਕ ਵਿਚਾਲੇ ਪਾ ਹੁਣ ਜਿੱਕਣਾ
ਉਹੀ ਗੱਲ ਆ,
ਹੂੰ ਇਹ ਤਾਂ
ਵੀ ਆਹ ਆਹ ਆਪਣਾ ਇੰਡੀਆ ਇਹ ਆ ਪਾਕਿਸਤਾਨ ਹੈ ਆ
ਆ ਪਾਕਿਸਤਾਨ ਆ।
ਪਹਿਲਾਂ ਵਾਲਾ ਪਹਿਲਾਂ ਵਾਲਾ ਕੰਮ ਠੀਕ ਨਹੀਂ ਤਾਂ, ਪਹਿਲਾਂ ਵਾਲਾ ਕੰਮ ਠੀਕ ਤਾਂ ਵੀ ਜਿੱਥੇ ਮਰਜ਼ੀ ਖੁੱਲਾ ਚ ਕੰਮ ਜਾਈ ਜਾ।
ਗੱਬੇ ਮੈਂ ਲੈਣ ਹੈ ਹੈ ਉਹ ਪਹਿਲਾਂ ਠੀਕ ਤਾਂ ਬਾਈ। ਕੋਈ ਵੀ ਕੋਈ ਵੀ ਮੁਲਕ ਹੈ ਨਾ, ਜੇ ਆਪਾਂ ਇੱਕ ਦੋ ਨਾਲ ਵਪਾਰ ਚੱਲਦਾ ਹੈ, ਦੋਹੇ ਦੇਸ਼ਾਂ ਦੀ ਸਮਝ ਲੈ ਕਾਮਯਾਬੀ ਵੱਧਦੀ ਹੈ।
ਹੋਰ ਕਿਆ,
ਹੂੰ
ਜੇ ਉੱਧਰ ਚੀਜ਼ ਘੱਟ ਹੈ ਤਾਂ ਉੱਧਰ ਹੁਣ ਗਠਾ ਬਹੁਤ ਮਹਿੰਗਾ ਹੈ ਗਠਾ।
ਹੂੰ ਹੂੰ
ਹੁਣ ਉੱਥੇ ਤੇ ਲੰਗਰ ਨੂੰ ਲਿਜਾ ਸਕਦਾ ਬੰਦਾ ਅੰਦਰ ਤੇ, ਜੇ ਅੰਦਰ ਐਂਟਰ ਹੋ ਗਏ ਨਾ ਆਪਾਂ ਉਹਦੇ 'ਚ, ਉੱਥੇ ਖਰੀਦ ਸਕਦਾ, ਉੱਥੇ ਤੇ ਸਮਾਨ ਲਿਜਾ ਸਕਦੇ ਤੁਸੀਂ। ਹੁਣ ਗਠੇ ਗੁਠੇ ਚੌਲ ਚੂਲ ਜਿਹੜਾ ਕੁਝ ਲਿਜਾਣਾ ਲਿਜਾ ਸਕਦਾ ਬੰਦਾ, ਚਾਹ ਪੱਤੀ ਲਿਜਾਣੀ ਉਹ ਵੀ ਲਿਜਾ ਸਕਦਾ।
ਆਪਣੇ ਘਰ ਤੇ ਲਿਆ ਸਕਦਾ।
ਘਰ ਤੇ ਤਾਂ ਫੇਰ ਚੈਕਿੰਗ ਹੁੰਦੀ ਆ, ਲਿਜਾ ਤਾਂ ਸਕਦੇ ਹੀ ਹੋਣੇ ਆ, ਚੈਕਿੰਗ ਹੁੰਦੀ ਉੱਥੇ, ਚੈਕਿੰਗ ਉਹਨਾਂ ਦੇ ਅੰਦਰ ਪਿਆ ਸਾਰਾ ਸਮਾਨ, ਉੱਥੇ ਦੇ ਬੰਦਾ ਖਰੀਦ ਕੇ ਲੈ ਜਾਂਦਾ
ਅੱਛਾ, ਰਾਸ਼ਨ ਚ ਕਿਆ ਚੈਕਿੰਗ ਕਰਨੀ, ਚਲੋ ਹੁੰਦਾ ਬਾਈ ਕੋਈ ਸਿਕਿਉਰਿਟੀ ਹੁੰਦੀ ਹੋਊਗਾ, ਕਿਆ ਪਤਾ।
ਹੈ। ਐ ਤਾਂ ਹੁੰਦਾ ਹੀ ਯਾਰ ਉਹ ਵੀ। ਹਾਂ
ਆਪਾਂ ਤਾਂ ਕੋਈ ਕਹਿ ਕਰਦੇ ਜਿਹੜਾ ਕੱਕ ਜੇ ਬੰਦੇ ਨਾਲ, ਜਿਹੜਾ ਬੰਦਾ ਗਲਤ ਆ ਉਹ ਤਾਂ ਗਲਤ ਹੀ ਆ, ਉਹਨਾਂ ਦਾ ਕੋਨੋਂ ਕਰੇ ਜਾਣਾ।
ਉਹ ਤਾਂ ਗਲਤ ਹੈ ਨਾ, ਉਹਨਾਂ ਠੀਕ ਹੋਣਾ। ਹਾਂ ਜੇ ਸਾਰੇ ਬੰਦੇ ਸਹੀ ਹੋਣ ਫਿਰ ਇਹ ਕੰਮ ਕਾਹਨੂੰ ਹੁਣ, ਇਹ ਮਸ਼ੀਨਾਂ ਜਿਹਨੂੰ ਕਾਹਨੂੰ ਕੱਢਣ?
ਹਾਂ ਹਾਂ ਫਿਰ ਆ ਲੈਣੇ ਕਾਤੇ ਵੱਜੇ,
ਉਹੀ ਗੱਲ ਹੈ ਫਿਰ ਲਾਈਨ ਕਾਹਦੇ ਵੱਜੇ ਜਿਹੜੀ ਪਾਕਿਸਤਾਨ ਇੰਡੀਆ ਦੀ।
ਇਹਦਾ ਖੁੱਲਾ ਕੰਮ ਚਾਹੀਦਾ, ਜਿੱਥੇ ਮਰਜ਼ੀ ਚਲੇ ਜਾ।
ਹਾਂ
ਬੱਸ ਬੈਠਾ ਮੈਂ ਚੱਲ ਪਾਕਿਸਤਾਨ, ਪਾਕਿਸਤਾਨ ਦੇ ਗਾਂਹ ਚੱਲ ਅਫਗਾਨਿਸਤਾਨ,
ਹੋਰ ਕਿਆ ਯਾਰ,
ਹੋਰ ਕਿਆ, ਖੁੱਲਿਆ
ਤੇ ਮਰਜ਼ੀ ਘੁੰਮੀ ਜਾ,
ਹੋਰ ਕਿਆ ਯਾਰ,
ਖੁੱਲ੍ਹਾ ਹੀ ਹੋਵੇ, ਖੁੱਲ੍ਹਾ ਚਾਹੀਦਾ ਜਿੱਥੇ
ਖੁੱਲਾ ਚਾਹੀਦਾ ਕੰਮ।
ਹੋਰ ਕਿਆ ਯਾਰ।
ਮਰਜ਼ੀ ਘੁੰਮਿਆ। ਆਪਾਂ ਹੁਣ ਪੰਛੀ ਆ ਵਿਚਾਰੇ, ਜਿੱਥੇ ਮਰਜ਼ੀ ਘੁੰਮਿਓ,
ਹੋਰ ਕਿਆ।
ਮੇਰਾ ਤਾਂ ਹੁਣ ਮੇਰੇ ਆਪਣੀ ਜ਼ਮੀਨ ਦੇਖਣ ਨੂੰ ਜੀ ਕਰਦਾ ਪਾਕਿਸਤਾਨ ਵਾਲੀ।
ਹੈ ਕਿ ਨਹੀਂ? ਤੁਸੀਂ ਉੱਧਰ ਤੇ ਆਏ ਵੇ ਹੈ,
ਹਾਂ ਹੋਰ ਕਿਆ ਯਾਰ,
ਕਿਹੜਾ ਤੇਰਾ ਪਾਊਡਰ ਪਿੰਡ ਕਿਹੜਾ ਤਾ
ਇਹਨੂੰ ਪਤਾ ਨਹੀਂ ਹੋਣਾ, ਇਹਦੇ ਬਾਪੂ ਨੂੰ ਤਾਂ ਪਤਾ।
ਐ ਨਹੀਂ ਪਤਾ, ਬਾਪੂ ਨੂੰ ਪਤਾ ਨੰਬਰ ਨੰਬਰ ਵੀ
ਤੇ ਤੂੰ ਪੁੱਛੀ ਉਹਨੂੰ।
ਉਹ ਪੁੱਛ ਕੇ ਜਾਣਾ ਬਾਪੂ ਨੂੰ ਨੰਬਰ ਪਤਾ, ਦੇਖ ਕੇ ਆਉਂ ਯਾਰ।
ਹਾਂ ਠੀਕ ਹੈ।
ਦੂਏ ਚ ਵੀ ਜਾਣਾ
ਤੁਹਾਡਾ ਤਾਂ ਕੋਈ ਰਿਸ਼ਤੇ ਹੈਗਾ ਫਿਰ
ਹੈ ਨਹੀਂ ਨਹੀਂ ਜਿਹੜੇ
ਨਹੀਂ,
ਸਾਰੀ?
ਉੱਧਰ ਮੈਂ ਤੁਹਾਨੂੰ ਦੱਸਦਾ, ਜਿਹੜਾ ਥੁਆੜੇ ਜੀ ਤੇ ਲੰਬੜ ਤੇ,
ਖੁੱਲੇ ਵੀ ਜਾਣਾ।
ਹੂੰ
ਉਹ ਲੰਬੜ ਜਦ ਆਪਣੇ ਆਹ ਹੋਇਆ ਵੰਡ ਹੋਈ ਦੇਸ਼ ਦੀ, ਉਹ ਭੈਣੀ ਆ ਕੇ ਬੈਠ ਗਏ।
ਅੱਛਾ।
ਸਾਡੇ ਮਾਤੇ ਹੈਗੇ ਤੇ ਹੈ ਤੇਰੇ ਸੋਹਣੇ ਮਿਸਤਰੀ ਰਾਈ, ਤੇਰੇ ਆਪਣਾ ਭੀਮੀ ਰਾਈ, ਸਾਰੇ ਇਹ ਘਰ ਜਿਹੜੇ ਦੂਏ ਆਪਣਾ ਪੰਜ ਛੇ ਘਰ ਜਿਹੜੇ ਭੈਣੀ ਬੈਠੇ ਆ ਸਾਡੇ ਮਾਤੇ ਆ, ਪੰਜ ਛੇ ਘਰ ਤੁਹਾਡੇ ਮਾਤੇ ਆ, ਸਮਝਿਆ?
ਹੂੰ
ਇਹ ਬ- ਜਦ ਉਰੇ ਵੰਡ ਪਈ ਹੈ ਜਾਂ ਫਿਰ ਆਪਣੇ ਪਿੰਡ ਆ ਕੇ ਬੈਠੇ ਤੇ ਫਿਰ ਇਹ- ਇੱਥੇ ਇਹਨਾਂ ਨੂੰ ਜ਼ਮੀਨਾਂ ਲਾਟ ਹੋਈਆਂ ਦੀਆਂ।
ਇਹ ਉਧਰ ਤੇ ਆਏ ਤੇ
ਇੱਧਰ ਤੇ ਆਏ ਵੇ ਆ ਬਾਹਰ ਤੇ,
ਵੇ
ਆਪਾਂ ਆਪਾਂ
ਬਾਹਰ ਹੀ ਤਾਂ ਹੀ ਕਹਿੰਦੇ ਯਾਰ।
ਯਾਰ ਇੱਥੇ ਪਹਿਲਾਂ ਨਾ
ਉਰੇ ਦੇ।
ਪਾਪਾ ਉਰੇ ਰਹਿੰਦੇ ਤੇ ਜਿੱਕਣਾ ਬੁੜਾ ਆ।
ਗੱਗੇ ਵੀਰੇ
ਹੁਣ ਤੂੰ ਮੇਰੀ ਗੱਲ ਸੁਣ ਲੈ, ਹੁਣ ਸਰ ਹੁਣ ਦੀ ਮੇਰੀ ਗੱਲ ਸੁਣ।
ਹੂੰ
ਹੁਣ ਆਪਾਂ ਬੁੜੇ ਆਪਣੇ ਦੋ ਭਾਈ ਐ।
ਹਾਂ।
ਹੁਣ ਆਪਾਂ ਇੰਡੀਆ 'ਚ ਮੰਨ ਕੇ ਚੱਲ ਵੀ ਆਪਾਂ ਹੁਣ ਇੱਥੇ ਰੋਪੜ ਬੈਠੇ ਆ।
ਅੱਛਾ।
ਹੁਣ ਆਪਾਂ ਨੇ ਇੱਕ ਇੱਕ ਬੁੜਾ ਇੱਕ ਭਾਈ ਸਮਝ ਲੈ ਜ਼ਮੀਨ ਵੇਚ ਕੇ ਹਰਿਆਣੇ ਕਿੰਨੀ ਲੈ ਲਈ ਉਹਨੇ, ਇੱਕ ਭਾਈ ਨੇ, ਉਹਦੇ ਵਿਚਾਲੇ ਬਣ ਗਈ ਲਾਈਨ ਜਿਹੜਾ ਵੰਡ ਹੋਈ ਦੇਸ਼ ਦੀ।
ਅੱਛਾ, ਠੀਕ ਆ। ਹੂੰ।
ਉਹ ਵੰਡ ਹੋਈ ਬਾ ਫਿਰ ਜਾਂ ਹੁਣ ਉੱਧ- ਇੱਧਰ ਲੈਣਾ ਉੱਧਰ ਜਾਣਾ ਤਾਂ ਉੱਧਰ ਲੈਣਾ ਇੱਧਰ ਆਉਣਾ, ਤਾਂ ਇੱਧਰ ਲੈਣਾ ਜ਼ਮੀਨਾਂ ਉੱਧਰ ਲਾਟ ਹੋਈਆਂ, ਉੱਧਰ ਲੈਣਾ ਇੱਧਰ ਹੋਈਆਂ। ਇੱਕਣਾ ਇੱਕਣਾ ਹੋਇਆ ਜਾਂ ਤਾਂ ਫਿਰ ਇੱਕੇ ਨਾ ਜਿੱਥੇ ਮਰਜ਼ੀ ਬੈਠੇ ਤੇ ਅਗਲੇ ਜਾ ਕੇ ਆਪਣੀ ਜ਼ਮੀਨ ਲੈ ਕੇ ਆਹ ਕੁਝ ਹੋਇਆ ਫਿਰ ਜਦ
ਐਂ ਗੱਲ ਹੋਈ ਹੈ, ਐਂ ਗੱਲ ਹੋਈ ਹੈ ਜਦ
ਇਹ ਵੀ ਅਸਾਕ ਦਾ ਵਿੱਚ ਬਹੁਤ ਚੱਲਿਆ ਹੋਣਾ ਵੀ ਉਧਰ ਜ਼ਮੀਨ ਕਿੰਨੀ ਹੈ ਕਿਹਦੀ,
ਜਦ ਐਂ ਗੱਲ ਹੋਈ ਹੈ
ਬ- ਹੋਰ ਕਿਆ
ਉਰੇ ਦੇਣੀ ਹੈ, ਕਿੰਨੀ ਦੇਣੀ ਹੈ ਕਿਸੇ ਨੂੰ।
ਜਦ
ਇਹ ਹਿਸਾਬ ਕਿਤਾਬ ਦਾ ਦੋਹੇ ਸ- ਦੇਸ਼ਾਂ ਦਾ ਬਸ ਸਮਝੌਤਾ ਹੋ ਕੇ ਹੀ ਹੋਇਆ ਹੋਣਾ ਕੰਮ।
ਜਦ ਬੁੜੇ ਨੇ ਗੱਡੀਆਂ ਪਰ
ਵੱਢ ਟੁੱਕ ਹੋਈ ਹੈ ਤਾਂ ਲੁੱਟ ਖੋਹ ਵਿੱਚ ਪਾਂਦਾ ਸਭ ਦੇ ਸਾਰੇ। ਹੁਣ ਦੁੱਧ ਧੋਤੇ ਤਾਂ ਹੈ ਨਹੀਂ, ਹੁਣ ਵਿੱਚ ਸਰਦਾਰ ਸਾਹਮਣੇ ਵਾਲੇ ਵੀ ਤੇ ਸਰਦਾਰਾਂ ਨੂੰ ਵੀ ਬਚਾਇਆ ਉਹਨਾਂ ਨੇ,
ਉਹੀ ਆ।
ਵਿੱਚ ਨਾ
ਹੂੰ
ਆਪਾਂ ਨੇ ਵੀ ਬਚਾਇਆ। ਜਿਹੜੇ ਮੈਨੂੰ ਆਪਣੇ ਲਾਗਦੇ ਆ, ਜਿਹੜੇ ਹੁਣ ਵਿੱਚ ਸਾਲੇ ਜ- ਚੋਰ ਚੱਕੇ ਇਕੱਠੇ ਹੋ ਜਾਂਦੇ ਆ, ਉਹ ਉਹਨਾਂ ਨੇ ਵੱਢ ਟੁੱਕ ਕਰੀ ਆ, ਫਿਰ ਬਦਨਾਮ ਭਾਈ ਸਾਰੀ ਕੌਮ ਹੋ ਜਾਂਦੀ ਆ।
ਉਹੀ ਗੱਲ ਆ,
ਹੂੰ।
ਠੀਕ ਨਹੀਂ ਗੱਲ?
ਪਹਿਲਾਂ ਬੁੜੇ ਨੇ ਗੱਡੀਆਂ ਪਰ ਜਾਇਆ ਕਰਦੇ ਤੇ ਟੋਪ ਬਗੈਰ ਰੱਖ ਕੇ ਆਪਣਾ ਕਿਤੇ ਰਾਸ਼ਨ ਪਾਣੀ ਗਏ ਲੈ ਕੇ ਜਾਂਦੇ ਤੇ ਆਪਣਾ ਰਾਤੇ ਆਪਣਾ ਗੱਡਾ ਰੁੱਕ ਕੇ ਸੌ ਜਾਣਾ।
ਗੱਡਿਆਂ ਪਰ ਤੇ ਆਏ ਆ ਸਾਰੇ, ਗੱਡਿਆਂ ਪਰ ਆਏ ਉਧਰ ਤੇ ਰਾਤਾਂ ਨੂੰ ਨਿਕਲ ਆਏ ਤਾਂ ਪੁਲਿਸ ਕੱਢ ਪੁਲਿਸ ਪੁਲਿਸ ਨੇ ਕੱਢੇ ਇੱਧਰ ਉੱਧਰ ਸਭ ਗੈਲ ਮਦਦ ਹੋ ਕੇ, ਫੇਰ ਵੀ ਵਾਢਾ ਟੋਕਾ ਕਹਿੰਦੇ ਬਹੁਤ ਹੋਇਆ ਦਬੱਲੇ ਤੇ ਆਪਣੇ ਵੀ ਵੱਡੇ ਉਹਨਾਂ ਨੇ ਇੱਧਰਲੇ ਨੇ ਉੱਧਰਲੇ ਵੱਡੇ, ਲੁੱਟ ਮਾਰ ਚੱਲ ਪਈ ਯਾਰ ਫਿਰ ਵੀ ਲੁੱਟ ਲਓ ਹੁਣ ਇਹਨਾਂ ਨੂੰ।
ਬਹੁਤ ਹੋਇਆ ਉਹਨਾਂ ਦੀ ਵੱਢ ਦਬੱਲੇ ਵੱਢ ਹੋਇਆ।
ਹੁਣ ਜੇ ਇੱਕ ਬੰਦੇ ਨੇ ਆਪਣਾ ਸਮਾਨ ਤਾਂ ਮੰਨ ਕੇ ਚੱਲ ਵੀ ਚੱਕ ਕੇ ਜਾਣਾ ਹੀ ਹੈ,
ਉਹ ਕਾਨੂੰਨ ਨਹੀਂ ਰਿਹਾ ਜਾਂ ਕੋਈ ਆ,
ਜਾਂ ਕਾਨੂੰਨ ਹੀ ਨਹੀਂ ਰਿਹਾ ਹੈਗਾ,
ਉਹ
ਖੁੱਲਾ ਹੀ ਕੰਮ ਹੋ ਗਿਆ।
ਬਾਗੀ ਹੋ ਗਈ ਫੌਜ,
ਦੇਖੀ ਤਾਂ ਗਦਰ ਫਿਲਮ ਦੇਖੀ,
ਹਾਂ, ਬਾਕੀ ਹੋ ਗਿਆ।
ਜਨਤਾ ਬਾਗੀ ਹੋ ਗਈ, ਉਹ ਗਦਲ ਮਾਹੀ ਕੁਛ ਹੋਇਆ
ਗਦਰ ਚ ਆਈ ਫਿਲਮ, ਫਿਲਮ ਚ ਆਈ ਹੋਇਆ ਸੱਚ ਦਿਖਾਇਆ ਵਾ ਉਹਨੇ ਸਨੀ ਦਿਓਲ ਨੇ।
ਹੂੰ।
ਐਦਾਂ ਹੈ ਭਾਈ। ਹੁਣ ਮੇਰੀ ਗੱਲ ਹੁਣ ਹੁਣ ਉੱਧਰ ਆਪਣੇ ਬ- ਬੈਠੀ ਹੈ, ਹੁਣ ਤੇਰੇ ਇੱਧਰਲੇ ਉੱਧਰ ਚਲੇ ਗਏ, ਉੱਧਰਲੇ ਇੱਧਰ ਆ ਗਏ, ਪੰਜਾਬ ਅੱਧਾ ਅੱਧਾ ਵੰਡ ਹੋ ਗਿਆ। ਉੱਧਰ ਵੀ ਸਰਦਾਰ ਹੈਗੇ ਆ ਜਾਂ
ਯਾਰ ਇੱਕ ਬਾਪੂ ਨੂੰ ਜਾ ਕੇ ਆਪਣੇ ਭਾਈ ਨੂੰ ਹੁਣ ਮਿਲਿਆ, ਹੁਣ ਉੱਧਰ ਜਾ ਕੇ ਹਾਂ ਵੀਡੀਓ ਦੇਖਦੇ ਨਹੀਂ,
ਆਹੋ ਆ ਦੇਖ ਦੇਖਦੇ ਆ ਵੀਡੀਓ 'ਚ ਹੋਰ ਹੈ ਰਹਿ ਵੀ ਗਏ
ਕਈ ਰਹਿ ਵੀ ਗਏ ਉਧਰ, ਕਈ ਰਹਿ ਵੀ ਗਏ।
ਉੱਧਰ ਜਾ ਕੇ ਮਿਲਿਆ।
ਯਾਰ। ਮੇਰੀ ਗੱਲ ਸੁਣ ਲੈ ਤੂੰ, ਹੁਣ ਜਿਹੜੇ ਇਕੱਠੇ ਹੁੰਦੇ ਦੇਖ ਲੈ ਹੁਣ ਤੂੰ, ਜਿੱਕਣਾ ਜਿੱਕਣਾ ਕਿਸੇ ਨੇ ਪਾਲ ਲਿਆ ਕੋਈ ਨਿਆਣਾ ਛੋਟਾ ਜਿਹਾ ਰਹਿ ਜਾਵੇ, ਹੁਣ ਜੇ ਉਹਨਾਂ ਨੇ ਪਾਲ ਲਿਆ ਉਹ, ਹੁਣ ਉਹਨਾਂ ਨੇ ਤਾਂ ਉਹੀ ਭਾ ਤੇਰਾ ਉਦਾਂ ਹੀ ਰਹਿਣਾ, ਉਹਨਾਂ ਨੇ ਉਹੀ ਭਾਸ਼ਾ ਨਾਲ ਉਹਦੇ ਨਾਲ ਰਹਿਣਾ, ਪਹਿਰਾਵੇ ਨਾਲ ਉਹਨਾਂ ਨੇ, ਚਾਹੇ ਸਰਦਾਰ ਹੀ ਹੈ।
ਹੂੰ। ਆਹੋ, ਜਿਹੇ ਜੀ ਉਹ ਹੋਣੀ ਆ ਪਰਵਰਿਸ਼।
ਜੇ ਉਧਰ ਹੁਣ ਇੱਧਰ ਕੋਈ ਮੁਸਲਮਾਨ ਦਾ ਬੱਚਾ ਰਹਿ ਗਿਆ, ਉਹ ਸਰਦਾਰ ਬਣ ਗਿਆ ਜਿਹਨੇ ਪਾਲਿਆ ਪਿਆ।
ਹੂੰ।
ਇਹ ਕੰਮ ਹੋਇਆ ਜਦ ਬਹੁਤ, ਪਰ ਇਹੋ ਜਿਹਾ ਹੋਵੇ ਨਾ ਕਿਸੇ ਦੇਸ਼ ਨਾਲ, ਇਹਦਾ ਪਿਆਰ ਮੁਹੱਬਤ ਚਾਹੀਦਾ
ਗਲਤ ਕੰਮ ਹੈ ਇਹ, ਗਲਤ ਕੰਮ
ਬਾਰਡਰ ਨਹੀਂ ਚਾਹੀਦਾ, ਬਾਰਡਰ ਬੂਡਰ ਨਹੀਂ ਚਾਹੀਦੇ।
ਹੈ, ਬਾਰਡਰ ਨਹੀਂ ਚਾਹੀਦੇ ਹੈਗੇ।
ਯਾਰ। ਮ- ਯਾਰ ਇਹ ਇਕੱਠੇ ਮੇਲੇ ਮਨਾਏ ਕਰਦੇ ਤੇ ਤੇ ਬਾਰਡਰ ਕੋਈ ਨਹੀਂ ਹੁੰਦਾ ਤਾ।
ਹੋਰ ਹੁਣ ਆਪਣੇ ਧਰਮ ਸਥਾਨ ਸਾਰੇ ਉੱਧਰ ਹੈ, ਉਹਨਾਂ ਦੇ
ਦੇਖ ਲੈ
ਹੂੰ ਹੂੰ ਇੱਧਰ।
ਇੱਧਰ ਹੈ।
ਫੇਰ
ਆਪਣਾ ਤਾਂ ਚੱਲ ਵੀਜ਼ਾ ਫੇਰ ਲੱਗ ਜਾਂਦਾ, ਉਹਨਾਂ ਦਾ ਵੀਜ਼ਾ ਨਹੀਂ ਲੱਗਦਾ ਇੱਧਰ ਆਉਣੇ ਨੂੰ, ਕਹਿੰਦੇ ਸਾਡਾ ਲੱਗਦਾ ਹੀ ਨਹੀਂ।
ਉਹੀ ਗੱਲ ਆ,
ਆਪਣਾ ਵੀਜ਼ਾ ਲੱਗ ਜਾਂਦਾ ਫੇਰ ਜਾਣੇ ਨੂੰ, ਆਪਣਾ ਜਿੱਕਣਾ ਬ- ਬੱਸਾਂ ਬੁੱਸਾਂ ਜਾਂਦੇ ਤੀਹ ਚਾਲੀ ਬੰਦੇ ਇਕੱਠੇ ਹੋ ਕੇ ਚੱਲ ਜਾਂਦੇ ਆ ਨਨਕਾਣਾ ਸਾਹਿਬ, ਇੱਕਣਾ ਵੀਜ਼ਾ ਲੱਗਦਾ ਉਹਨਾਂ ਦਾ, ਕਹਿੰਦੇ ਬਹੁਤ ਲੱਗਦਾ ਹੀ ਨਹੀਂ ਹੁਣ,
ਹਾਂ ਹਾਂ।
ਘੱਟ ਲਾਉਂਦੇ ਆ।
ਬਹੁਤ ਘੱਟ ਲਾਉਂਦਾ ਹੈ।
ਹੋ ਸਕਦਾ।
ਹੋਰ
ਜਿਹੜੇ ਆਪਣੇ ਰਬਾਬ ਵਜਾਉਂਦੇ ਬਾਬਾ ਜੀ ਦੇ ਨਾਲ, ਉਧਰ ਦੇ ਆ ਪਾਕਿਸਤਾਨ ਦੇ, ਉਹਨਾਂ ਨੂੰ ਵਿਚਾਰੇ ਇੱਧਰ ਆਉਣ ਦਾ ਮੌਕਾ ਨਹੀਂ ਮਿਲਦਾ ਗੁਰਦੁਆਰਿਆਂ 'ਚ ਰਬਾਬ ਵਜਾਉਣੇ ਦਾ।
ਉਹੀ ਗੱਲ ਆ।
ਫੇਰ ਦੇਖ ਲੈ,
ਪਰ ਇੱਕ ਗੱਲ ਦੇਖੀ ਆ ਮੈਂ, ਆਪਾਂ ਦੇ ਪਿੱਛੇ ਬਹੁਤ ਆ ਬਈ ਉਹ ਐ ਹਿਸਾਬ ਨਾਲ, ਮੇਰੇ ਹਿਸਾਬ ਨਾਲ।
ਹੂੰ ਹੈ ਚ ਪਿੱਛੇ ਕਹਿ ਲਾ, ਚਾਹੇ ਕਹਿ ਲਾ ਵੀ ਪੁਰਾਣਾ ਕੰਮ ਉੱਥੇ।
ਪਰ ਉਹੀ ਤੈਨੂੰ ਕਹਿਣਾ ਮੈਂ, ਪਿੱਛੇ ਪਿੱਛੇ ਹੀ ਰੱਖ ਦੂੰ ਹੁਣ ਵੀ ਆਪਾਂ ਦੇ ਪਿੱਛੇ ਆ ਰਹੇ ਬਹੁਤ ਉਹ।
ਹੂੰ
ਉਹ ਪੱਛੇ ਤਾਂ ਆਏ
ਕੋਈ ਦੇਸ਼ ਤਰੱਕੀ ਕਰਦਾ ਨਾ ਹੁਣ, ਉਹ ਪੰਜਾਬ ਆਪਣੇ ਨਾਲ ਪੰਜਾਬ ਤਾਂ ਜਾਂ ਇਕੱਠਾ ਪੰਜਾਬ ਤਾਂ ਇਹ।
ਹਾਂ
ਉਹ ਪਾਕਿਸਤਾਨ
ਹੁਣ ਆਪਣਾ ਪੰਜਾਬ ਕਿੱਥੇ ਫਿਰਦਾ, ਉਹ ਹਲੇ ਪਿੱਛੇ ਆਪਾਂ ਦੇ ਬਹੁਤ।
ਯਾਰ, ਜਿਹੜੇ ਉਧਰ ਸਰਕਾਰਾਂ ਪੈਸੇ ਖਾ ਗਈਆਂ ਜ਼ਿਆਦਾ
ਆਪਣੇ ਬਿਜਲੀ ਦਾ ਕਿਆ ਅੰਤ ਹੈ? ਆਪਣੇ ਅੰਤ ਹੈ ਕੋਈ ਉੱਥੇ? ਸਾਲਾ ਖੰਭਾ ਹੀ ਨਹੀਂ ਦਿਖਦਾ ਮੈਨੂੰ ਤਾਂ ਉੱਧਰ ਕੋਈ ਬਿਜਲੀ ਦਾ। ਆਪਣੇ ਬਾਰਡਰ ਉਹਨਾਂ ਟੱਪਿਆ, ਖੰਭੇ ਹੀ ਖੰਭੇ ਚਮਕਦੇ ਆ, ਉੱਧਰਲੇ ਪਾਸੇ ਖੰਭਾ ਹੀ ਨਹੀਂ ਕੋਈ। ਆ ਇੰਜਣ ਚੱਲਦੇ ਲੰਬੇ ਲੰਬੇ ਵੀ ਬਾਡੀ ਵਾਲੇ ਜਿਹੜੇ ਆਪਣੇ ਟੋਲ ਤੇ ਫਿਰਦੇ ਉਰੇ ਲੋਕ ਵੀ ਸਾਨੂੰ ਜੇ ਕੋਈ ਪੁਰਾਣਾ ਵਿਰਸਾ ਜਿਹਾ ਮਿਲ ਜਾਵੇ,
ਹੈਂ।
ਉੱਥੇ ਉੱਥੇ ਪੁਰਾਣੀ ਵਿਰਸਾ
ਉਹੀ ਉਹ ਨਹੀਂ ਇੰਜਣ ਆਪਣੇ ਉੱਥੇ ਸਾਰੇ ਹੀ ਪੁਰਾਣੇ। ਜਿਹੜਾ ਬੋਰ ਵੀ ਦੇਖੇ ਥੋੜਾ ਐ ਪਿਆ ਲੰਬਾ ਇੰਜਣ ਏਦਾਂ ਬੜਾ। ਉਹ ਪਹਿਲਾਂ ਹੁੰਦੇ ਤੇ ਆਪਣੇ ਜਦ ਮੈਂ ਛੋਟੇ ਇਹਨਾਂ ਨੇ ਤੇ ਅਸੀਂ ਜਦ ਜਦ ਦੇਖਿਆ ਥੋੜੇ ਪਾ ਹੁੰਦਾ ਤਾਂ ਉੱਥੇ ਚੱਲਦਾ ਹੁੰਦਾ ਤਾ ਆ ਉੱਥੇ ਹੁੰਦਾ ਤਾ। ਪਹਿਲਾਂ ਕਿਰਨ ਨੇ ਬੱਤੀ ਲਾਉਣੀ, ਦੂਜੀ ਨਾਲ ਹੈਂਡਲ ਮਾਰਨਾ ਤਾਂ ਸਟਾਰਟ ਕਰਨਾ ਉਹ।
ਅੱਛਾ,
ਲੈ, ਇੱਕ ਵੀਲ ਹੁੰਦਾ ਤਾ। ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਹੀ ਗੱਲ ਆ ਫਿਰ, ਪੁਰਾਣਾ
ਹਾਂ,
ਬੱਲੀ ਸਤਿ ਸ੍ਰੀ ਅਕਾਲ ਬਾਈ।
ਵਿਰਸਾ ਉਹਨਾਂ ਕੋਲ ਬਾਈ।
ਥੋੜੀ ਸੀ ਬਾਈ, ਇਹ ਪਿੱਛੇ ਨੂੰ ਹੋ ਕੇ ਨਹੀਂ ਬੈਠਦਾ ਹੈਗਾ ਕੁਰਸੀ ਪਰ।
ਠੀਕ ਹੈ ਜੀ। ਉਹਨਾਂ ਕੋਲ ਤਾਂ ਉਹਨਾਂ ਤਾਂ ਪਾਈਪਲਾਈਨ ਹੀ ਪਈ ਵੀ ਹੈ ਵਿੱਚ
ਆ ਦੇਖ
ਪਾਣੀ ਖੜਾ, ਇਹਨੇ ਡੋਲਿਆ ਨਹੀਂ ਹੈਗਾ ਪਾਣੀ ਕਿ ਡੋਲਦਾ ਤਾਂ
ਡੋਲਦਾ
ਦੋਲੇ ਰੁਕਣੇ ਬੈਠਾ।
ਬਸ ਫਿਰ ਡੋਲਣਾ ਨਹੀਂ ਕਹਿੰਦਾ। ਪਾਣੀ ਦੀ ਪਾਣੀ ਦਾ ਮੁੱਲ ਬਹੁਤ
ਪਾਕਿਸਤਾਨ ਦੇ ਵਿੱਚ।
ਆ ਦੇਖ।
ਹੈ, ਮੁੱਲ ਹੈ ਕਹਿੰਦਾ।
ਹੋਰ ਫਿਰ ਹੋਰ ਕਿੱਦਾਂ?
ਹੈ ਵਧੀਆ। ਤੂੰ ਕਿੱਧਰ ਘੁੰਮਿਆ ਆ?
ਮੈਂ ਗਿਆ ਉਧਰ ਰਿਸ਼ਤੇਦਾਰੀ ਚ ਅੱਜ।
ਪੁੱਛਿਆ ਮੰਮੀ ਮੈਂ ਰੇਸ ਛੱਡ ਦਵਾਂ ਹੋਰ ਜੀ ਮੈਂ ਹੁਣ।
ਹੂੰ ਦੇਖ ਲਓ ਬਾਈ, ਜਿਹੜੇ ਹਾਲਾਤ ਤੁਸੀਂ ਜੀਰੀ ਦੇ ਕਰੇ ਪਏ ਯਾਰ, ਇਹ ਕਿਆ, ਇਹ ਤਾਂ ਪਾਣੀ ਵੀ ਨਹੀਂ ਮੰਗਦੀ, ਇੰਨੀ ਚੰਡੀ
ਹੈ
ਜਿਹੜੀ ਕਿਵੇਂ ਚੱਲੀ ਆ ਉਹ ਹਨਾ,
ਪਈ ਆ ਤੁਸੀਂ।
ਹੈ
ਰੇਤੇ ਬਾ ਕਿਵੇਂ ਚੱਲੀ ਜਿਹੜੀ
ਰੇ ਕਿਤੇ ਥੋੜਾ ਪੈਂਦਾ ਯਾਰ।
ਦੇਖ ਤਾਂ ਸਹੀ ਤੂੰ।
ਮੀਂਹ ਨੇ ਵੀ ਫਰਕ ਪਾਇਆ।
ਮੈਂ ਕਹਿੰਦਾ ਕਿਸ਼ਤਾ ਸੀ ਹੋਰ ਲਾਤਾ ਬਿੰਦਰ ਵਾਲੀ ਦੇ ਬਰਾਬਰ ਮਾਰਨੀ ਇਹ
ਉੱਪਰ ਦਾ ਖਜੇ, ਉੱਪਰ ਤੇ ਇੱਕ ਹੋਰ ਵੀ ਆ ਅੱਗੇ ਪਨੀਰੀ ਵਾਲਾ ਖੇਤ ਆ,
ਉਹ ਨਾ ਹੁਣ ਲੋੜ ਸਿੱਟੇ ਦੀ ਲੋੜ ਨਹੀਂ ਹਲ,
ਪਨੀਰੀ ਵਾਲਾ ਖੇਤ ਹੈ। ਦੇਖ ਲੈ
ਚਾਹੇ ਪਨੀਰੀ ਜੇ ਬਥੇਰਾ ਪੈਂਦਾ,
ਲੋੜ ਨਹੀਂ ਹੁਣ, ਨਹੀਂ ਲੋੜ
ਕਿਆ ਕਹਿੰਦਾ ਤੁਹਾਨੂੰ ਵੀ, ਕਿਆ ਕਹਿ ਦੇਖ ਵੀ ਇਹ ਤਾਂ ਗਈ ਉੱਪਰ
ਹੁਣ, ਨਹੀਂ ਲੋੜ ਹੈਗੀ। ਅੱਛਾ ਮਾਸਾ ਨੂੰ ਹਲੇ ਵੀ ਹੇਠਾਂ ਹੀ
ਹੈ।
ਉਹ ਫਿਰ ਗੇਤੀ ਲੱਗੀ ਹੋਈ ਯਾਰ।
ਉਹ ਉਹ ਗੇਤੀ ਆ ਯਾਰ, ਮਾਸੜ ਨਾਲ ਅਸੀਂ ਝਾੜ ਕੇ
ਤੂੰ ਕਰ
ਹੁਣ ਮੇਰੀ ਗੱਲ ਸੁਣ ਯਾਰ, ਹੁਣ ਦੱਲੀ ਮਲਕੀਤ ਬਾਈ ਬਰਾਬਰ ਰਲ ਜੂ, ਕਦੇ ਨਹੀਂ ਰਲ ਹੋਣਾ ਸਾਡੇ ਬਰਾਬਰ ਰਲ ਜੂ, ਜੇ ਸਾਡੇ ਛੋਟਾ
ਵਧੂਗੇ।
ਫੇਰ ਉਹ ਇਹ ਬੀਜ ਇੱਕ ਬੀਜ ਆ ਦੋ, ਇਹ ਉਹ ਵੀ ਛੱਬੀ, ਇਹ ਵੀ ਛੱਬੀ ਆ, ਇਹਦੇ ਇਹ ਹੋਰ ਆ ਦੋਏ ਜਾਣੇ
ਹੈ ਛੋਟਾ ਹੀ ਰਹੂੰਗਾ। ਦਿਨਾਂ ਦੀ ਗੱਲ ਦੇਖ, ਦਿਨਾਂ ਦੀ ਗੱਲ ਕਰੀ, ਦਿਨਾਂ ਦੀ, ਦਿਨਾਂ ਦੀ ਉਮਰ ਦੀ
ਹੈ
ਦਿਨਾਂ ਦੀ ਉਮਰ ਦੀ ਗੱਲ ਕਰਦਾ।
ਰਲੇ ਨਹੀਂ ਹੋਣਾ। ਉਹ ਵੀਹ ਦਿਨ ਪਹਿਣਾ ਏ,
ਜੇ ਜੇ ਰਲ ਗਿਆ ਗੱਲ ਫੇਰ ਲਾਉਣੀ ਮੜੀ ਜੀ ਆ ਦੱਲੀ ਪਛਾਣ ਕੇ ਦਿਖਾ ਦੀ ਮੈਨੂੰ ਫਿਰ।
ਵੀਹ ਦਿਨ ਪਹਿਣਾ ਬਾਈ, ਉਹ ਵੀਹ ਦਿਨ ਦਾ ਫਰਕ ਬਹੁਤ ਹੁੰਦਾ।
ਹਰ ਵੀਹ ਦਿਨ ਤੇ ਮੈਂ ਕਹਿੰਦਾ ਵੀਹ ਦਿਨ ਤੇ ਵੀ ਜ਼ਿਆਦਾ ਹੋਣਾ, ਵੀਹ ਦਿਨ ਤੇ ਜ਼ਿਆਦਾ ਹੋਣਾ।
ਨਹੀਂ ਵੀਹ ਨਹੀਂ ਵੀਹ ਵੀਹ ਦਿਨ ਦਾ ਹੀ ਆ, ਇੰਨਾ ਨਹੀਂ।
ਬੂਝਾ ਮਾਰੀ ਖੜੀ ਸੀ ਪੂਰਾ। ਅੱਛਾ
ਇੰਨਾ ਕੀ ਇਹ ਛੱਬੀ ਵੀ ਚੱਲਦੀ ਵੀ ਛੇਤੀ ਆ ਨਾ।
ਨਾ ਫੇਰ ਵੀ ਬਹੁਤ ਵਧੀਆ ਚੱਲੀ ਜੀ,
ਹਾਈਬ੍ਰਿਡ ਲਾ
ਠੀਕ ਆ ਰਾਹ ਥੋੜੇ ਦਿਨਾਂ ਮੈਂ ਹੁਣ ਕਿੰਨੀ ਚੱਲੀ ਦੇਖ ਲਾ ਆ।
ਪੂਰੀ ਚੱਲੀ ਜੀ।
ਮੈਂ ਕਿਹਾ ਮੀਂਹ ਦਾ ਹੀ ਬਹੁਤ ਫਰਕ ਪਿਆ ਨਾ, ਜਿਹੜਾ ਮੀਂਹ ਜਿਹਾ ਪਿਆ ਕੱਲ।
ਬਹੁਤ ਚੱਲੀ ਵੀ ਆ ਜੀਰੀ, ਬਾਜੀ ਤਾਂ ਕਰੀ ਪਈ ਆ ਇਹਨਾਂ ਨੇ।
ਹੂੰ ਆ ਸਾਹ ਪਈ ਆ ਹੁਣ ਦੇਖ ਲੈ, ਪਾਣੀ ਕੱਲ ਭਰਿਆ ਵਾ ਤਾਂ ਫੁੱਲ, ਮੀਂਹ ਖਾਦਾ ਪੈ ਲਿਆ ਕੱਲ।
ਹਾਂ
ਹੁਣ ਦੇਖ ਲੈ ਸੁੱਕਾ ਪਿਆ, ਸੁੱਕਾ ਪਿਆ ਇਹਨ।
ਅੱਜ ਪਾਣੀ ਚਲਾ ਕੇ ਦੇਖ ਲਿਆ ਉੱਥੇ, ਚਲਾ ਲਿਆ, ਲੀਕ ਕੁਛ ਨਹੀਂ ਹੈਗਾ, ਪਾਣੀ ਗਿਰਿਆ ਐਨ ਪੂਰਾ ਜਾ ਕੇ ਉੱਥੇ ਜੱਥੇ 'ਚ।
ਚਲਾ ਲਿਆ, ਲੀਕ ਤਾਂ ਨਹੀਂ ਕੋਈ? ਹਾਂ ਹਾਂ
ਹੁਣ ਆਉ ਨਹਾਉਣਾ ਦਾ ਨਜ਼ਾਰਾ।
ਚੋਚਾ ਹੋ ਗਿਆ ਫੁੱਲ ਭਰਿਆ ਕਿ ਨਹੀਂ?
ਨਹੀਂ ਅੱਧਾ ਕੁ ਭਰਿਆ ਦਾ, ਅੱਧਾ ਕੁ ਭਰਿਆ ਮੈਂ ਤਾਂ ਹਿਓ ਨਹੀਂ ਤਾਂ ਉੱਥੇ।
ਹੂੰ
ਕੱਲ ਨੂੰ ਚਲਾ ਕੇ ਦੇਖੂਗੇ ਸਵੇਰੀ ਨੂੰ।
ਚੱਲ ਨਾਲੇ ਇੱਕ ਗੱਲ ਹੋਰ, ਪਹਿਲਾਂ ਤਾਂ ਦੱਸ ਵੀ ਆਹ ਚੈਨਲ ਕਿਹਦਾ ਇਹ?
ਲਾਈਟ ਨਹੀਂ ਤਾਂ ਹੈਗੀ,
ਇਹ ਲੋਕ ਕਹਿੰਦੇ ਫੇਕ ਆ, ਫੇਕ ਆ, ਵੀ ਫੇਕ ਆ, ਦੱਸਦੇ ਹੁਣ ਇਹ।
ਇਹ ਫੇਕ ਨਹੀਂ ਹੈਗਾ ਬਾਈ।
ਕਿਆ ਨਾਮ ਆ ਚੈਨਲ ਦਾ? ਮਲਕੀਤ ਬਾਈ ਰਿਪੋਰਟਿੰਗ, ਮਲਕੀਤ ਬਾਈ ਦੋ।
ਹਾਂ ਟੂ,
ਇਹ ਬਾਈ ਫੇਕ ਨਹੀਂ ਹੈਗਾ, ਲੋਕ ਵਿੱਚ ਮੈਸੇਜ ਕਹਿੰਦੇ ਫੇਕ ਆ, ਹੁਣ ਤਾਂ ਅਸੀਂ ਵਿੱਚ ਵਿੱਚ ਬੋਲਿਆ ਵੀਡੀਓ, ਫੇਕ ਨਹੀਂ ਹੈਗਾ ਬਾਈ, ਮਲਕੀਤ ਬਾਈ ਦਾ ਇਕੱਲੇ ਚੈਨਲ ਆ ਇਹ।
ਹਾਂ ਹਾਂ ਹਾਂ, ਇਹਨੂੰ ਕਰੋ ਸਬਸਕ੍ਰਾਈਬ ਕਰੋ ਇਹਨੂੰ, ਇਹਦੇ ਮਾਰੋ ਗੂਠਾ ਦਮ ਦੇ ਕੇ। ਹਾਂ
ਚਲੋ ਠੀਕ ਹੈ ਜੀ।
ਠੀਕ ਹੈ ਜੀ।
ਓਕੇ ਜੀ।
ਓਕੇ।